ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਦੀ ਵੀਡੀਓ ਬੜੀ ਇੰਟਰਸਟਿੰਗ ਹੋਏਗੀ, ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਅੱਜ ਦੀ ਰੀਲ ਹੈ ਕਿ ਸੁਧਾਰ ਦੇ ਬਾਰੇ ਗੱਲ ਕਰਾਂਗੇ, ਯਾਨੀ ਕਿ ਸਿਵਿਕ ਸੈਂਸਸ, ਸਮਾਜ ਸੁਧਾਰ, ਯਾਨੀ ਸਮਾਜਿਕ ਚੇਤਨਾ ਔਰ ਸਮਾਜਿਕ ਜਿਹਨੂੰ ਜਾਗਰੂਕਤਾ ਕਹਿੰਦੇ ਆ। ਅਸੀਂ ਜਿਹੜੀਆਂ ਸਿਵਿਕ ਸੈਂਸਸ ਭੁੱਲਦੇ ਜਾ ਰਹੇ ਹਾਂ, ਯਾਨੀ ਕਿ ਵੈਸੇ ਤਾਂ ਜਿਹੜੀ ਕਾਮਨ ਸੈਂਸ ਤੇ ਨੌਨ ਸੈਂਸ 'ਚ ਥੋੜ੍ਹਾ ਜਿਹਾ ਫਰਕ ਹੁੰਦਾ, ਪਰ ਚਾਹੇ ਸਾਡੇ ਇਮੀਗ੍ਰੈਂਟ ਨਵੇਂ ਆਏ ਆ ਜਾਂ ਇੱਥੋਂ ਦੇ ਬੋਰਨ ਐਂਡ ਗਰੋਨ ਅਪ ਆ, ਅਸੀਂ ਬਹੁਤ ਸਾਰੀਆਂ ਜਿਹੜੀਆਂ ਸਿਵਿਕ ਸੈਂਸਸ ਸਾਨੂੰ ਸੁਧਾਰਨੀਆਂ ਪੈਣਗੀਆਂ। ਫਾਰ ਐਗਜ਼ਾਮਪਲ ਕਿ ਜਿਵੇਂ ਗੁਰੂ ਘਰ ਆ ਜਾਂ ਮੰਦਰ ਆ ਜਾਂ ਫਿਊਨਰਲ ਜਦੋਂ ਹੁੰਦਾ ਆ ਜਾਂ ਕੋਈ ਸੀਰੀਅਸ ਮੈਟਰ ਹੁੰਦੀ ਆ, ਉਦੋਂ ਅਸੀਂ ਆਪਣੀ ਰਿੰਗ ਟੋਨ ਬੰਦ ਨਹੀਂ ਕਰਦੇ। ਉਦੋਂ ਰਿੰਗ ਟੋਨ ਵੱਜਦੀ ਆ ਤੇ ਬੜਾ ਵੀਅਰਡ ਜਿਹਾ ਮਹਿਸੂਸ ਹੁੰਦਾ ਆ, ਉਦੋਂ ਬੜਾ ਅਜੀਬ ਜਿਹਾ ਲੱਗਦਾ ਆ। ਲੋਕੀ ਇਸ ਤਰ੍ਹਾਂ ਸੋਚਦੇ ਵੀ ਪਤਾ ਨਹੀਂ ਅਸੀਂ ਬੜੇ ਬਿਜ਼ਨਸਮੈਨ ਆ, ਸਾਨੂੰ ਬਹੁਤ ਬਿਜ਼ੀ ਆ, ਪਰ ਉਹ ਬਹੁਤ ਨਿਕੰਮਾ ਜਿਹਾ ਲੱਗਦਾ। ਫਿਰ ਜਿਹੜੇ ਹੈਗੇ ਆ, ਜਿਹੜੇ ਡਾਕਟਰ ਦੇ ਆਫਿਸ ਦੇ ਵਿੱਚ ਜਦੋਂ ਅਸੀਂ ਕਿਤੇ ਅਪੁਆਇੰਟਮੈਂਟ ਹੁੰਦੀ ਆ, ਉੱਥੇ ਅਸੀਂ ਜਿਹੜੀਆਂ ਵੀਡੀਓਜ਼ ਦੇਖਣ ਲੱਗ ਪੈਂਦੇ ਆ, ਜਿਹੜੀਆਂ ਕਿ ਬਾਕੀ ਦਿਆਂ ਨੂੰ ਡਿਸਟਰਬ ਕਰਦੀਆਂ ਹਨ, ਭਾਵੇਂ ਅਸੀਂ ਆਪ ਆਪਣੇ ਆਪ ਨੂੰ ਮਸਰੂਫ ਰੱਖਦੇ ਹਾਂ। ਫਿਰ ਕੀ ਹੈ ਕਿ ਪਬਲਿਕ ਪਲੇਸਿਸ ਦੇ ਵਿੱਚ ਸੈਲਫੀਆਂ ਖਿੱਚਣੀਆਂ, ਉਹ ਬੜਾ ਅਜੀਬ ਜਿਹਾ ਲੱਗਦਾ। ਰੈਸਟੋਰੈਂਟ ਦੇ ਵਿੱਚ ਜਾ ਕੇ ਅਸੀਂ ਚੂੰ ਚਲਾਕੀਆਂ ਕਰਦੇ ਹਾਂ, ਇਹ ਕਹਿੰਦੇ ਉਹ ਜੀ ਇਹਦੇ ਵਿੱਚ ਵਾਲ ਨਿਕਲ ਆਇਆ ਜਾਂ ਇਹਦੇ ਵਿੱਚ ਨੂਣ ਜ਼ਿਆਦਾ, ਇਹਦੇ ਵਿੱਚ ਜੀ ਮਸਾਲਾ ਕਮ ਆ, ਇਹਦੇ ਵਿੱਚ ਮਿਰਚਾਂ ਜ਼ਿਆਦੀਆਂ, ਤਾਂ ਕਿ ਸਾਨੂੰ ਜਿਹੜੀ ਚੀਜ਼ ਫ੍ਰੀ ਮਿਲ ਜਾਵੇ। ਇਹ ਵੀ ਬੜਾ ਬੁਰੀ ਆਦਤ ਹੈ। ਜਾਂ ਫਿਰ ਅਸੀਂ ਗੱਡੀ ਚੱਲਦੀ ਦੇ ਵਿੱਚੋਂ ਜਿਹੜੀ ਆ ਕੌਫੀ ਕੱਪ ਜਾਂ ਕਲੀਨੈਕਸ ਬਾਹਰ ਸਿੱਟ ਦਿੰਦੇ ਹਾਂ, ਲਾਉਂਡਰਿੰਗ ਜਿਹੜੀ ਆ, ਲੋਇਟਰਿੰਗ ਕਰਦੇ ਹਾਂ, that's not good, that's not acceptable. ਜਾਂ ਫਿਰ ਅਸੀਂ ਘਰ ਦੇ ਮੂਹਰੇ ਜਿਹੜਾ ਨਕਾਰਾ ਸਮਾਨ ਰੱਖ ਦਿੰਦੇ ਹਾਂ, ਜਦ ਕਿ ਟ੍ਰੈਡੀਸ਼ਨ ਤੇ ਸ਼ੁਰੂ ਹੋਈ ਸੀ ਕਿ ਜਿਹੜਾ ਸਮਾਨ ਤੁਹਾਨੂੰ ਨਹੀਂ ਲੋੜੀਂਦਾ ਪਰ ਯੂਜ਼ਫੁਲ ਆ, ਉਹ ਤੁਸੀਂ ਬਾਹਰ ਰੱਖ ਦਿੰਦੇ ਕਿ ਹੈਲਪ ਯੂਅਰਸੈਲਫ। ਪਰ ਅਸੀਂ ਕੀ ਕਰਦੇ ਹਾਂ ਕਿ ਸਾਰਾ ਗਾਰਬੇਜ ਬਾਹਰ ਰੱਖ ਦਿੰਦੇ। ਇਸ ਤਰ੍ਹਾਂ ਅਸੀਂ ਸ਼ਹਿਰ ਨੂੰ ਸੋਹਣਾ ਨਹੀਂ ਬਣਾਉਂਦੇ, ਬਦਸੂਰਤ ਬਣਾਉਂਦੇ ਹਾਂ। ਕਈ ਗੱਲਾਂ ਹੋਰ ਵੀ ਆ, ਪਰ ਵੀਡੀਓ ਬਹੁਤ ਲੰਬੀ ਹੋ ਜਾਏਗੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.